ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। Shiromani Akali Dal ਜਾਂ ਕਹਿ ਦਈਏ ਨਵੇਂ Shiromani Akali Dal ਬਣਾਉਣ ਦੀ ਤਿਆਰੀ ਜਿਹੜੀ ਹੈ ਬੜੇ ਜ਼ੋਰਾਂ ਸ਼ੋਰਾਂ ਤੇ ਚੱਲ ਰਹੀ ਹੈ, ਕਿਉਂਕਿ Shiromani Akali Dal ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਦੋ ਧੜਿਆਂ ਦੇ ਵਿੱਚ ਵੰਡੀ ਗਈ ਹੈ। ਲੇਕਿਨ ਨਵੀਂ ਜਾਂ ਕਹਿ ਦਈਏ ਨਿਊ Shiromani Akali Dal ਦਾ ਪ੍ਰਧਾਨ ਕੌਣ ਹੋਵੇਗਾ, ਇਸ ਤੇ ਨਿਸ਼ਾਨੀਆਂ ਸਵਾਲ ਉੱਠ ਰਹੇ ਨੇ ਅਤੇ ਸਾਰੇ ਪੰਜਾਬ ਦੇ ਲੋਕਾਂ ਨੂੰ ਆਸ ਹੈ ਉਹ ਕਿਹੜਾ ਹੋਵੇਗਾ ਪ੍ਰਧਾਨ ਜਿਹੜਾ ਨਵੀਂ Shiromani Akali Dal ਦੀ ਅਗਵਾਈ ਕਰੇਗਾ ਜਾਂ ਕਹਿ ਦਈਏ ਪ੍ਰਧਾਨਗੀ ਕਰੇਗਾ। ਇਹ ਸਵਾਲ ਖੜੇ ਹੋਏ ਨੇ ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ, ਕਿਉਂਕਿ ਬਾਗੀ ਧੜਾ ਹੁਣ ਕਿਸੇ ਵੀ ਹਾਲ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਨਾਲ ਸਮਝੌਤਾ ਨਹੀਂ ਕਰੇਗਾ ਜਾਂ ਕਹਿ ਦਈਏ ਕੰਪਰੋਮਾਈਜ਼ ਨਹੀਂ ਕਰੇਗਾ। ਦੂਸਰੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਆਪ ਨੂੰ ਦੁੱਧ ਧੋਤਾ ਦੱਸ ਰਹੇ ਨੇ। ਉਹ ਕਹਿੰਦੇ ਨੇ ਮੇਰੀ ਛਵੀ ਤੇ ਤੁਸੀਂ ਜਿਹੜਾ ਹੈ ਚਿੱਕੜ ਨਹੀਂ ਉਛਾਲ ਸਕਦੇ ਅਤੇ ਕੁਝ ਲੋਕ ਨੇ ਜਿਹੜੇ ਟਕਸਾਲੀ ਆਗੂ ਨੇ Shiromani Akali Dal ਦੇ ਵਿੱਚ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਪਾਰਟੀ ਪ੍ਰਧਾਨ ਨੇ Shiromani Akali Dal, ਉਹਨਾਂ ਦੇ ਨਾਲ ਖੜੇ ਖੜੇ ਹੋਏ ਨੇ। ਉਹਨਾਂ ਨੇ ਕਿਹਾ ਇੰਨਾ ਜਲਦੀ ਅਸੀਂ Shiromani Akali Dal ਨੂੰ ਖੇਰੂ ਖੇਰੂ ਨਹੀਂ ਹੋਣ ਦਿਆਂਗੇ। ਲੇਕਿਨ ਕਾਟੋ ਕਲੇਸ਼ ਜਿਹੜਾ ਹੈ Shiromani Akali Dal ਦੇ ਵਿੱਚ ਹੱਦ ਤੋਂ ਵੱਧ ਚੁੱਕਾ ਹੈ। ਇਸ ਲਈ ਨਵੀਂ ਅਕਾਲੀ ਦਲ ਬਣਨ ਜਾ ਰਹੀ ਹੈ, ਉਸ ਦਾ ਪ੍ਰਧਾਨ ਕੌਣ ਹੋਵੇਗਾ, ਇਸ ਦਾ ਖੁਲਾਸਾ ਅੱਜ ਪਰਵਿੰਦਰ ਢੀਂਡਸਾ ਨੇ ਪੱਤਰਕਾਰਾਂ ਦੇ ਸਾਹਮਣੇ ਕਰ ਦਿੱਤਾ। ਜਦੋਂ ਪੱਤਰਕਾਰਾਂ ਨੇ ਪਰਵਿੰਦਰ ਢੀਂਡਸਾ ਨੂੰ ਇਹ ਸਵਾਲ ਪੁੱਛਿਆ, ਨਵੀਂ Shiromani Akali Dal ਦਾ ਪ੍ਰਧਾਨ ਕੌਣ ਹੋਵੇਗਾ, ਉਹਨਾਂ ਨੇ ਕਹਿ ਦਿੱਤਾ ਜਥੇਦਾਰ Giani Harpreet singh, ਜਿਹੜੇ ਸਾਬਕਾ ਜਥੇਦਾਰ ਸੀ ਅਕਾਲ ਤਖਤ ਦੇ, ਉਹਨਾਂ ਨੂੰ ਅਸੀਂ ਅਪਰੋਚ ਕੀਤਾ ਹੈ, ਉਹਨਾਂ ਨੂੰ ਅਸੀਂ ਆਫਰ ਦਿੱਤੀ ਹੈ ਕਿ ਤੁਸੀਂ ਨਵੀਂ ਬਣਾਈ Shiromani Akali Dal ਦਾ ਪ੍ਰਧਾਨ ਬਣੋ। ਇਹ ਗੱਲ ਕਹੀ ਹੈ ਪਰਵਿੰਦਰ ਢੀਂਡਸਾ ਨੇ, ਜੋ Shiromani Akali Dal ਦੇ ਬੜੇ ਟਕਸਾਲੀ ਅਤੇ ਉੱਘੇ ਆਗੂ ਨੇ ਹਲਕਾ ਸੰਗਰੂਰ ਤੋਂ। ਉਹ ਵੀ ਕਿਤੇ ਨਾ ਕਿਤੇ ਨਾਰਾਜ਼ ਚੱਲ ਰਹੇ ਨੇ Shiromani Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਲੋਕ ਸਭਾ ਦੀਆਂ ਚੋਣਾਂ ਤੋਂ ਲੈ ਕੇ ਹੁਣ ਤੱਕ, ਕਿਉਂਕਿ ਪਹਿਲਾਂ ਵਾਅਦਾ ਕੀਤਾ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿ ਪਰਵਿੰਦਰ ਢੀਂਡਸਾ ਨੂੰ ਜਿਹੜਾ ਹੈ ਲੋਕ ਸਭਾ ਦੀ ਚੋਣ ਲੜਾਈ ਜਾਵੇਗੀ ਹਲਕਾ ਸੰਗਰੂਰ ਤੋਂ, ਲੇਕਿਨ ਲੋਕ ਸਭਾ ਦੀਆਂ ਚੋਣਾਂ ਦਾ ਜਿਵੇਂ ਹੀ ਬਿਗਲ ਵੱਜਿਆ, ਪ੍ਰਵਿੰਦਰ ਢੀਂਡਸਾ ਦਾ ਪੱਤਾ ਕੱਟ ਦਿੱਤਾ ਗਿਆ। ਲੇਕਿਨ ਹੁਣ ਅੱਜ ਪ੍ਰਵਿੰਦਰ ਢੀਂਡਸਾ ਨੇ ਇਹ ਜ਼ਾਹਿਰ ਕਰ ਦਿੱਤਾ ਹੈ ਕਿ ਬੜੀ ਜਲਦੀ ਪੰਜਾਬ ਦੇ ਵਿੱਚ ਨਵੀਂ Shiromani Akali Dal ਬਣੇਗੀ ਅਤੇ ਉਸ ਦਾ ਪ੍ਰਧਾਨ ਜਥੇਦਾਰ Giani Harpreet singh ਹੋਵੇਗਾ। ਦੇਖਦੇ ਹਾਂ ਕਿ ਗਿਆਨੀ ਹਰਪ੍ਰੀਤ, ਜਿਹੜੇ ਆਲਰੇਡੀ ਜਥੇਦਾਰ ਰਹਿ ਚੁੱਕੇ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਦੂਸਰੇ ਪਾਸੇ ਜੇ ਗੱਲ ਕਰੀਏ, ਉਧਰ ਸਰਬਜੀਤ ਸਿੰਘ ਖਾਲਸਾ, ਜਿਹੜੇ ਲੋਕ ਸਭਾ ਦੀ ਚੋਣ ਜਿੱਤ ਚੁੱਕੇ ਨੇ ਹਲਕਾ ਫਰੀਦਕੋਟ ਤੋਂ, ਉਹਨਾਂ ਨੇ ਵੀ ਜਿਹੜਾ ਨਵੀਂ Shiromani Akali Dal ਬਣਾਉਣ ਦਾ ਰਾਗ ਅਲਾਪ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਖਾਲਸਾ ਦੇ ਨਾਲ ਮਿਲ ਕੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨਵੀਂ Shiromani Akali Dal ਦੇ ਹੇਠ ਲੜੀ ਜਾਵੇਗੀ। ਉਹਨਾਂ ਪਰਿਵਾਰਾਂ ਨੂੰ ਮੌਕੇ ਦਿੱਤੇ ਜਾਣਗੇ ਜਿਨ੍ਹਾਂ ਨੇ ਪੰਥ ਲਈ ਕੁਰਬਾਨੀਆਂ ਦਿੱਤੀਆਂ ਨੇ ਜਾਂ ਜਿਹੜੇ ਲੋਕ ਪੰਥ ਦੇ ਕੰਮ ਆਏ ਨੇ, ਉਹਨਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਲੜਾਇਆ ਜਾਵੇਗਾ। ਦੇਖਣਾ ਹੋਵੇਗਾ ਕਿ 2027 ਤੱਕ ਕੀ ਤਿੰਨ ਧੜੇ ਬਣਨਗੇ Shiromani Akali Dal ਦੇ ਵਿੱਚ, ਕੀ ਗਿਆਨੀ ਹਰਪ੍ਰੀਤ, ਜਿਹੜੇ ਜਥੇਦਾਰ ਰਹਿ ਚੁੱਕੇ ਨੇ ਅਕਾਲ ਤਖਤ ਦੇ, ਕੀ ਉਹ ਹੋਣਗੇ ਪ੍ਰਧਾਨ ਨਵੀਂ ਬਣੀ Shiromani Akali Dal ਦਾ? ਕੀ ਉਧਰ ਜਿਹੜੇ ਭਾਈ ਅੰਮ੍ਰਿਤਪਾਲ ਖਾਲਸਾ ਨੇ ਜਥੇਦਾਰ, ਕੀ ਉਹ ਨਵੀਂ Shiromani Akali Dal ਬਣਾਉਣਗੇ? ਇਹ ਸਵਾਲ ਹੁਣ ਉੱਠ ਖੜੇ ਹੋਏ ਨੇ ਪੂਰੇ ਪੰਜਾਬ ਦੇ ਵਿੱਚ। ਆਉਣ ਵਾਲੇ ਸਾਲਾਂ ਦੇ ਵਿੱਚ ਤਿੰਨ ਸ਼੍ਰੋਮਣੀ ਦਲ ਪਾਰਟੀਆਂ ਦੇ ਨਾਮ ਹੋਣਗੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। It means ਪੰਜਾਬ ਦੇ ਲੋਕ ਅਤੇ ਸਿੱਖ ਪੰਥਕ ਵੋਟ ਹੈ ਜਿਹੜੀ, ਉਹ ਪੂਰੀ ਭੰਬਲ ਭੂਸੇ ਵਿੱਚ ਪੈ ਜਾਏਗੀ। ਧੰਨਵਾਦ।